ਲਓ ਵੀ ਸੱਜਣੋ, ਆਪਣੇ Homemade Kurkure ਹੋ ਚੁੱਕੇ ਜੇ ਤਿਆਰ ਬਰ ਤਿਆਰ। ਜੇ ਤੁਸੀਂ ਵੀ ਇਸ ਤਰੀਕੇ ਨਾਲ ਘਰੇ ਕੁਰਕੁਰੇ ਬਣਾਓਗੇ, ਫਿਰ ਤੁਸੀਂ ਕਦੇ ਵੀ ਬਾਹਰੋਂ ਕੁਰਕੁਰੇ ਨਹੀਂ ਖਾਓਗੇ। ਇਹ ਰੈਸਪੀ ਸੀਗੀ ਬੇਬੇ ਦੀ।
ਸੋ ਹਾਂਜੀ ਸੱਜਣੋ, ਸੁਬਾਹ ਜਦੋਂ ਅਚਾਨਕ ਮੈਂ ਉੱਠਿਆ ਤੇ ਫਿਰ ਮੈਂ ਚੱਪਲਾਂ ਚੁੱਪਲਾਂ ਪਾ ਕੇ ਸੋਚਿਆ ਕੁਝ ਖਾਧਾ ਜਾਵੇ। ਫਿਰ ਮੈਂ ਫਰੋਲੀ ਫਰਿੱਜ, ਮੈਂ ਕਿਹਾ ਇੱਥੇ ਕੁਝ ਲੱਭ ਜੂ ਖਾਣ ਨੂੰ, ਪਰ ਨਹੀਂ ਲੱਭਿਆ। ਫਿਰ ਮੇਰੇ ਦਿਮਾਗ 'ਚ ਆਇਆ ਆਪਣੇ ਘਰੇ ਤਾਂ ਕੁਰਕੁਰੇ ਪਏ ਸੀਗੇ, ਉਹ ਖਾਂਦੇ ਹਾਂ। ਪਰ ਉਹ ਵੀ ਲੱਭ ਲੁੱਭ ਕੇ ਹਟ ਗਿਆ, ਮੈਨੂੰ ਕਿਤੋਂ ਲੱਭੇ ਨਾ। ਫਿਰ ਮੈਂ ਮੰਮੀ ਤੋਂ ਪੁੱਛਿਆ, ਮੰਮੀ ਉਹ ਕੁਰਕੁਰੇ ਕਿੱਥੇ ਪਏ ਆ? ਤੇ ਮੰਮੀ ਕਹਿੰਦੀ ਉਹ ਤਾਂ ਪੁੱਤ ਮੇਰੇ ਢਿੱਡ 'ਚ ਚਲ ਗਏ, ਮੈਂ ਤਾਂ ਖਾ ਲਏ, ਖਤਮ ਕਰਤੇ। ਓ ਨੋ, ਬਹੁਤ ਮਾੜਾ ਹੋਇਆ। 10 ਰੁਪਈਏ ਦਿਓ ਤੇ ਮੈਂ ਹੁਣੇ ਕੁਰਕੁਰੇ ਲੈ ਕੇ ਆਉਣੇ ਆ। ਮੈਂ ਮੰਮੀ ਤੋਂ ਫੜੇ 10 ਰੁਪਈਏ, ਵੇਖ ਲਈਏ ਨੋਟ ਚੈੱਕ ਕਰ ਲਈਏ ਕਿ ਅਸਲੀ ਆ। ਚੱਕ ਲਈ ਆਪਦੀ ਰੇਂਜ ਰੋਵਰ ਤੇ ਸਾਈਕਲ ਖਿੱਚਤਾ ਫਿਰ ਆਪਾਂ ਹੱਟੀ ਵੱਲ ਨੂੰ। ਲਓ ਜੀ, ਆਹ ਸਾਡੇ ਪਿੰਡ ਦੀਆਂ ਗਲੀਆਂ ਤੇ ਗਲੀਆਂ ਦੇ ਵਿੱਚੋਂ ਲੰਘਦਿਆਂ ਪਹੁੰਚ ਗਏ ਆਪਾਂ ਰੋਸ਼ਨ ਅੰਕਲ ਦੀ ਹੱਟੀ ਤੇ। ਉੱਥੋਂ ਫੜੇ 10 ਰੁਪਏ ਦੇ ਕੁਰਕੁਰੇ। ਸੋ ਲਓ ਜੀ, ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਫਿਰ ਗਲੀਆਂ ਵਿੱਚੋਂ ਹੁੰਦੇ ਹੋਏ ਆਪਾਂ ਫਿਰ ਕੁਰਕੁਰੇ ਲੈ ਕੇ ਨਜ਼ਾਰੇਦਾਰ ਫਿਰ ਪਹੁੰਚ ਗਏ ਘਰੇ। ਬੇਬੇ ਕੋਲੇ ਕੁਰਕੁਰੇ ਲੈ ਕੇ ਪੈਕਟ ਖੋਲ੍ਹਿਆ ਚੋਬਰ ਨੇ ਤੇ ਦੋ ਪਾਏ ਮੂੰਹ 'ਚ। ਉਹ ਚੱਕ, ਇਹ ਉਹ ਜਾਣ ਡਿਆ ਈ, ਇਹ ਉਹ ਚੱਕ। ਲੈ ਵੀ ਚੋਬਰ ਨਹੀਂ ਹਟਦਾ ਪਿਆ ਅੱਜ। ਕਹਿੰਦੇ ਜਦੋਂ ਹੱਥ ਜਿਹਾ ਮਾਰਿਆ, ਵੇਖਿਆ ਤੇ ਇਹਦੇ ਦੋ ਕੁ ਕੁਰਕੁਰੇ ਰਹਿ ਗਏ। ਬੇਬੇ ਆ ਕੀ ਹੋ ਗਿਆ ਯੂ? ਫਿਰ ਬੇਬੇ ਕਹਿੰਦੀ,
ਹਰਮਨ, ਤੂੰ ਨਾਰਾਜ਼ ਨਾ ਹੋ, ਤੈਨੂੰ ਮੈਂ ਬਣਾ ਕੇ ਖਵਾਉਂਗੀ। ਤੇਰੀ ਭੂਆ ਨੇ ਮੈਨੂੰ ਬਣਾ ਕੇ ਖਵਾਏ ਸੀ ਆਟੇ ਦੇ।
ਸੱਚੀ?
ਹਾਂ, ਤੈਨੂੰ ਮੈਂ ਬਣਾ ਕੇ ਖਵਾਉਂਗੀ।
ਲਓ ਜੀ, ਮੇਰੀ ਜਿਹੜੀ ਸੈਡ ਸਟੋਰੀ ਆ ਤੁਸੀਂ ਸਾਰਿਆਂ ਨੇ ਸੁਣ ਵੀ ਲਈ ਆ ਤੇ ਵੇਖ ਵੀ ਲਈ ਆ। ਹੁਣ ਬੇਬੇ ਵਿਚਾਰੀ ਮੇਰੇ ਤੇ ਤਰਸ ਖਾ ਕੇ ਮੇਰੇ ਵਾਸਤੇ ਬਣਾਉਣ ਲੱਗੀ ਆ ਕੁਰਕੁਰੇ, ਉਹ ਵੀ ਕਾਹਦੇ, ਉਹ ਬੇਬੇ ਨੂੰ ਪਤਾ ਆ। ਚੌਲਾਂ ਦੇ ਕੁਰਕੁਰੇ ਬਣਾਉਣ ਲੱਗੇ ਆ। ਪਹਿਲੀ ਵਾਰੀ ਬੇਬੇ ਕਹਿੰਦੀ ਮੈਂ ਭੂਆ ਘਰੇ ਖਾਦੇ ਸੀ, ਤੋ ਅੱਜ ਬੇਬੇ ਬਣਾ ਕੇ ਖਵਾਏਂਗੇ ਫਿਰ?
ਹਾਂ, ਰੱਖੀ ਬੇਟੀ।
ਕੀ ਕੀ ਆ ਆਪਣੇ ਕੋਲੇ?
ਆ ਚੌਲ ਆ, ਛੋਲੇ ਆ, ਆਟਾ।
ਹਾਂ, ਅੱਛਾ, ਇਹਨਾਂ ਤਿੰਨਾਂ ਚੀਜ਼ਾਂ ਤੋਂ ਕੁਰਕੁਰੇ ਬਣਨਗੇ?
ਕੁਰਕੁਰੇ ਬਣਨਗੇ, ਹਾਂ।
ਬੇਬੇ ਕਹਿੰਦੀ ਮੈਨੂੰ ਤੇਰੀ ਭੂਆ ਨੇ ਬਣਾ ਕੇ ਖਵਾਏ ਸੀ, ਉਹ ਵੀ ਘਰੇ।
ਇਹ ਕੁਰਕੁਰੇ ਤਾਂ ਮੈਨੂੰ ਆਂਟੀ ਨੇ ਵੀ ਲੱਗਦਾ ਨਹੀਂ ਬਣਾਏ ਤੁਸੀਂ।
ਤੁਸੀਂ ਬਣਾਏ ਪਹਿਲਾਂ ਕਿ ਨਹੀਂ?
ਨਹੀਂ।
ਪਹਿਲੀ ਵਾਰੀ?
ਪਹਿਲੀ ਵਾਰੀ।
ਬੇਬੇ ਅੱਜ ਸਾਰੀ ਰੈਸਪੀ ਤੂੰ ਦੱਸਣੀ ਹੈ ਕਿ ਕਿਵੇਂ ਕਿਵੇਂ ਬਣਾਉਣਾ ਹੈ। ਮੰਮੀ ਨੂੰ ਦੱਸ ਦਿਓ ਸਾਰੀ ਰੈਸਪੀ।
ਸੋਨੀ, ਆ ਚੌਲ ਤੇ ਭੁੱਜੇ ਛੋਲੇ ਤੇ ਪੀਹ ਕੇ ਲਿਆ।
ਲਓ ਜੀ, ਪਹਿਲਾਂ ਚੌਲ ਤੇ ਭੁੱਜੇ ਛੋਲੇ ਪੀਹ ਕੇ ਲਿਆਓ।
ਠੀਕ ਹੈ।
ਬਾਕੀ ਕੰਮ ਬਾਅਦ ਚ ਦੱਸਾਂਗੇ।
ਹਾਂ, ਪਹਿਲਾਂ ਪੀਹ ਲਿਆ ਭੱਜ ਕੇ, ਮਿੰਟ ਮਾਰ।
ਲਓ ਜੀ, ਸਭ ਤੋਂ ਪਹਿਲਾਂ ਕੀ ਪਾ ਦਾਂਗੇ?
ਚੌਲ।
ਲਓ ਜੀ, ਮਿਕਸੀ ਲੈ ਲਈ ਜੀ ਸੁਜਾਤਾ।
ਚੌਲ।
ਸਭ ਤੋਂ ਪਹਿਲਾਂ ਪਾ ਦਾਂਗੇ ਚੌਲ, ਫਿਰ ਪਾ ਦਾਂਗੇ ਭੁੱਜੇ ਛੋਲੇ।
ਭੁੱਜੇ ਛੋਲੇ।
ਆਓ ਜੀ।
ਇਹ ਵੱਡੇ 2 ਚਮਚਾ ਭੁੱਜੇ ਛੋਲੇ ਦੇ।
ਓਕੇ।
ਤੇ ਚੌਲਾਂ ਦੀ ਇੱਕ ਕੌਲੀ ਆ। ਤੇ ਹੁਣ ਆਪਾਂ ਇਹਨੂੰ ਦਵਾ ਦਾਂਗੇ ਗੇੜਾ।
ਇਹ ਦੇ ਲੈ ਗੇੜਾ, ਨੀ ਦੇ ਲੈ ਗੇੜਾ। ਪੀਹ ਲਿਆ ਚੰਗੀ ਤਰ੍ਹਾਂ?
ਪੀਹ ਲਿਆ, ਪੀਹ ਲਿਆ।
ਇਹ ਆਓ ਚੱਕ।
ਜਿਹੜਾ ਸਮਾਨ ਪੀਹ ਕੇ ਲਿਆਂਦਾ ਨਾ, ਪਹਿਲਾਂ ਉਹ ਪਾਓ।
ਆ ਲਓ।
ਇਹ ਆ ਚੱਕੋ, ਲਓ ਜੀ।
ਹੁਣ ਵਿੱਚ ਪਾਓ ਇਹਦੇ ਥੋੜਾ ਜਿਹਾ ਆਟਾ।
ਲਓ ਜੀ, ਉਹ ਪਿਆ ਆਟਾ। ਤਿੰਨੇ ਚੀਜ਼ਾਂ ਪਾ ਦੀਆਂ ਬੇਬੇ, ਪਹਿਲਾਂ ਪੀਹ ਲਿਆਂਤਾ ਤੇ ਹੁਣ ਪਾਤਾ ਜੀ ਆਟਾ।
ਹਾਂ ਹਾਂ,
ਕਿੰਨਾ ਕੁ?
ਥੋੜਾ ਜਿਹਾ ਪਾਇਓ।
ਇਹ ਲਓ ਜੀ। ਬੇਬੇ, ਕੁਰਕੁਰੇ ਬਣ ਜਾਣਗੇ ਨਾ ਵਧੀਆ?
ਹਾਂ, ਬਣ ਜਾਣਗੇ, ਵਧੀਆ ਬਣ।
ਵਧੀਆ ਬਣਨਗੇ ਨਾ? ਪੱਕੀ ਗੱਲ ਆ?
ਪੱਕੀ ਗੱਲ ਆ।
ਵਾਦਾ ਰਿਹਾ?
ਵਾਦਾ, ਬਣਨਗੇ, ਤੈਨੂੰ ਨਿਰਾਸ਼ ਜ਼ਰੂਰ ਕਰਨਾ।
ਲੈ ਆਹ ਕੀਤੀ ਜੇ ਬੇਬੇ ਨੇ ਗੱਲ।
ਹੁਣ ਪਾ ਦੇ ਵਿੱਚ ਥੋੜਾ ਜਿਹਾ ਲੂਣ।
ਚਿੱਟਾ ਨੂਣ?
ਹਾਂ, ਚਿੱਟਾ ਲੂਣ।
ਕਿੰਨਾ ਕੁ? ਥੋੜਾ ਜਿਹਾ?
ਹਿਸਾਬ ਦਾ ਹੀ ਪਾ ਦਿਓ।
ਆਪਦੇ ਟੇਸਟ ਮੁਤਾਬਕ ਪਾ ਦਿੰਦੇ।
ਆਹੋ।
ਇਹ ਲਓ ਜੀ, ਅੱਛਾ ਚਿੱਟਾ ਨੂਣ ਹੀ ਪਾਤਾ।
ਹੁਣ ਪਾਓ ਥੋੜਾ ਜਿਹਾ ਅੱਧਾ ਕੁ ਕੌਲਾ ਪਾਣੀ ਦਾ।
ਪਾਣੀ ਪਾ ਦੋ ਬੇਬੇ, ਉਹ ਖੱਟੇ ਜਿਹੇ ਹੋ ਜਾਣਗੇ ਨਾ ਕੁਰਕੁਰੇ?
ਹਾਂ, ਹੋ ਜਾਣਗੇ, ਹੋ ਜਾਣਗੇ।
ਜੇ ਨਾ ਹੋਏ?
ਹੋ ਜਾਣਗੇ ਤੇ ਕੋਈ ਨਹੀਂ।
ਲਓ ਜੀ, ਪਾਤਾ ਜੇ ਪਾਣੀ। ਅੱਜ ਬਣ ਰਿਹਾ ਕੁਰਕੁਰੇ, ਪਤਾ ਨਹੀਂ ਕਿੱਦਾਂ ਦੇ ਬਣਨਗੇ।
ਕੜਛੀ ਫੇਰੀ ਚੱਲ ਜਿੰਨਾ ਚਿਰ ਸੰਘਣਾ ਨਹੀਂ ਬਣਦਾ।
ਠੀਕ ਆ।
ਹਾਂਜੀ।
ਸੰਘਣਾ ਕਿਹਦੇ ਵਾਂਗੂ ਚਾਹੀਦਾ ਬੇਬੇ?
ਆਟੇ ਜਿੰਨਾ ਕਰੜਾ ਹੋ ਜਾ, ਕੜਛੀ ਮਾਰੀ ਚੱਲ।
ਮਾਰੀ ਜਾਂਦੇ ਆਪਾਂ, ਆਵੇ ਹੁੰਦਾ ਜਾਂਦਾ ਕਰੜਾ ਇਹ।
ਬੇਬੇ, ਮੈਨੂੰ ਨਹੀਂ ਲੱਗਦਾ ਬਣਨਗੇ ਕਿ ਬਣ ਜਾਣਗੇ?
ਬਣ ਜਾਣਗੇ।
ਪੱਕੀ ਗੱਲ ਆ ਨਾ?
ਆ ਪੱਕੀ ਗੱਲ ਆ।
ਹੋਰ ਭੂਆ ਦੀ
ਬੇਬੇ ਬੇਬੇ ਦੀ ਰੈਸਪੀ ਵੇਖਣੇ ਕਿਵੇਂ ਦੀ ਬਣਦੀ ਹੈ ਨਾ।
ਚੱਲ ਵੇਖੀ।
ਪਹਿਲੀ ਵਾਰੀ ਬੇਬੇ ਨੇ ਕੋਈ ਰੈਸਪੀ ਦੱਸੀ ਆ।
ਹੂੰ।
ਤੇ ਚੱਲ ਕੋਈ ਨਹੀਂ, ਬਣ ਹੀ ਜਾਣੇ ਆ, ਫੇਰ ਕੀ ਆ, ਬਣ ਹੀ ਜਾਣੇ ਆ ਇਹ।
ਲਓ ਜੀ, ਲੱਗ ਜੂ ਪਤਾ।
ਨਹੀਂ, ਜੇ ਨਾ ਬਣਨਗੇ ਕਰਕੇ ਫਰਾਈ ਕਰ ਲਓ ਤੇ ਉਸ ਟੇਸਟ ਤਾਂ ਆਊਗਾ ਹੀ।
ਹਾਂ, ਕੁਰਕੁਰਿਆਂ ਵਰਗਾ।
ਹਰਮਨ ਥੋੜਾ ਚੱਕ ਜਿਹਾ, ਪਤਾ ਨਹੀਂ ਕਿਉਂ।
ਮੈਨੂੰ ਲੱਗਦਾ ਨਹੀਂ ਬਣਨਗੇ ਯਾਰ।
ਪਰ ਬੇਬੇ ਦਾ ਵੀ ਥੋੜਾ ਜਿਹਾ ਹੈ ਐਕਸਪੀਰੀਅੰਸ।
ਬੇਬੇ, ਬਣ ਜਾਣਗੇ?
ਬਣ ਜਾਣਗੇ, ਬਣ ਜਾਣਗੇ।
ਬੇਬੇ, ਤੇਰੇ ਸਾਹਮਣੇ ਭੂਆ ਨੇ ਬਣਾਏ ਸੀ।
ਹਾਂ ਹਾਂ, ਮੇਰੇ ਸਾਹਮਣੇ ਸੀ ਉਹ, ਕੜਛੀ ਮਾਰੀ ਗਈ, ਮਾਰੀ ਗਈ, ਜਦੋਂ ਆਟੇ ਵਾਂਗੂ ਸਖਤ ਹੋ ਗਏ।
ਬੇਬੇ, ਇਹ ਤਾਂ ਕੜਾਹ ਬਣ ਗਿਆ।
ਚਲੋ ਤੁਸੀਂ ਕੜਛੀ ਮਾਰੀ ਚਲੋ, ਸਖਤ ਹੋ ਹੀ ਜਾਣਗੇ।
ਲੂਣ ਵਾਲਾ, ਲੂਣ ਵਾਲਾ ਕੜਾਹ।
ਬੇਬੇ, ਬਣ ਜੂ ਨਾ ਕੁਰਕੁਰੇ?
ਚੱਲ ਬਣ ਜਾਣਗੇ, ਤੁਸੀਂ ਕੜਛੀ ਤਾਂ ਮਾਰੀ ਚੱਲੋ, ਹੌਸਲਾ ਤਾਂ ਰੱਖੋ।
ਹਾਂ।
ਬੇਬੇ, ਹੌਸਲਾ ਪੂਰਾ, ਮੇਰੀ ਤਾਂ ਬਾਂਹ ਦੁਖਣ ਲੱਗ ਗਈ ਕੜਛੀ ਮਾਰਦੀ ਮਾਰਦੀ।
ਲਓ ਜੀ, ਅੱਗੇ ਰੈਸਪੀ ਮੰਮੀ ਦੱਸ ਦਿੰਦਾ। ਇਹ ਪਹਿਲੀ ਰੈਸਪੀ ਆ ਮੈਨੂੰ ਲੱਗਦਾ ਹੁਣ ਤੱਕ ਦੀ ਜਿਹੜੀ ਬੇਬੇ ਦੱਸ।
ਕੜਛੀ ਮਾਰੀ ਚੱਲੋ, ਮਾਰੀ ਚੱਲੋ।
ਕਿਹਦੇ ਮਾਰਨੀ ਆ ਕੜਛੀ?
ਕਿਹਦੇ ਘੜ ਜੀ ਮਾਰਨੀ ਆ ਬੇਬੇ?
ਇਹ ਤੇ ਹੀ ਮਾਰਨੀ ਜੀ ਜਿਹੜਾ ਵਿੱਚ ਪਾ।
ਬੇਬੇ ਬਸ ਕਰੀ ਹੁਣ, ਵੇਖ ਲਾ।
ਹਾਂ,
ਹੁਣ ਵੇਖ ਬੇਬੇ, ਠੀਕ ਆ ਕਿ ਹੋਰ ਕਰਨੀ?
ਨਹੀਂ, ਹੋਰ ਭੁੰਨ ਲਓ ਮਾੜਾ ਜਿਹਾ।
ਮੈਨੂੰ ਤਾਂ ਲੱਗਦਾ ਸਹੀ ਆ ਕਿ ਭੁੰਨ ਲਈ ਹੋਰ।
ਮਾੜਾ ਜਿਹਾ ਕਰ ਲਈਏ ਹੋਰ। ਸੋਨੀ ਥੱਲੇ ਲਾ ਲਾ ਹੁਣ, ਹੱਥ ਨਾ ਸੜਾ ਲਿਆ।
ਲਓ ਜੀ, ਹੁਕਮ ਕਰੋ ਤੁਸੀਂ।
ਤੇਲ ਪਾ ਦੇ।
ਤੇਲ ਪਾ ਕੇ ਕੀ ਕਰਨਾ?
ਪਾ ਤਾਂ ਸਹੀ ਤੇਲ।
ਬੇਬੇ, ਲੜਦੀ ਕਾ ਤੂੰ ਆ? ਬੇਬੇ, ਤੇਲ ਗਰਮ ਹੋ ਗਿਆ?
ਹਾਂ, ਤੇਲ ਗਰਮ ਹੋ ਗਿਆ ਸੋਨੀ, ਵੱਟ ਵੱਟ ਕੇ ਪਾਈ ਚੱਲ ਹੁਣ ਤੂੰ।
ਲੰਮੇ ਲੰਮੇ।
ਹਾਂ, ਲੰਮੇ ਲੰਮੇ ਵੱਟੀ।
ਲਓ ਜੀ, ਆਪਣੇ ਕੁਰਕੁਰੇ ਬਣਨੇ, ਟੇਢੇ ਮੇਢੇ ਬਣ ਜਾਣ ਕੋਈ। ਇਹ ਐਡਾ ਐਡਾ ਕੁਰਕਰਾ ਬਣਾਤਾ ਤੁਸੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬੇਬੇ, ਏਡੇ ਏਡੇ ਬਣਾ ਦਈਏ?
ਹਾਂ ਹਾਂ, ਏਡੇ ਏਡੇ ਬਣਾ ਲਿਓ, ਸੋਹਣੇ ਲੱਗਣਗੇ।
ਇਹ ਲਓ ਜੀ, ਹੈਲਪ ਕਰਾਵਾਂ?
ਨਾ, ਵੇਖ ਲਾ, ਹੱਥ ਧੋਤੇ ਆ ਨਾ?
ਆਹੋ, ਆਪਾਂ ਬਣਾਵਾਂਗੇ ਸਭ ਤੋਂ ਵੱਡਾ ਕੁਰਕਰਾ। ਉਹ ਵਧੀਆ ਨਾ ਯਾਰ, ਸੱਪ ਜੇ।
ਹਾਂ ਹਾਂ, ਬਣਾ ਤੇ ਚੰਗਾ, ਕੋਈ ਨਹੀਂ ਮੋਟੇ।
ਆਹ ਤਾਂ ਕਿੱਡਾ ਮੋਟਾ ਬਣਾਤਾ।
ਮੈਂ ਸਹੀ ਬਣਾਇਆ?
ਹਾਂ, ਤੂੰ ਸਹੀ ਬਣਾਇਆ, ਵਧੀਆ ਬਣਾਓ।
ਲੈ, ਮੈਂ ਸਹੀ ਬਣਾ ਰਿਹਾ ਮੰਮੀ, ਵੱਡੇ ਵੱਡੇ ਬਣਾਓ।
ਹਾਂ,
ਕਿਉਂ?
ਇਹ ਕੁਰਕੁਰੇ ਵੀ ਆ ਤੇ ਟੇਢੇ ਮੇਢੇ ਵੀ ਲਾ ਲਿਓ, ਕਿਉਂਕਿ ਸਾਡੇ ਤੋਂ ਟੇਢੇ ਮੇਢੇ ਬਣਨੇ ਆ।
ਐਂ ਗੋਲ ਗੋਲ ਕਰਕੇ ਮਜ਼ਾ ਜਿਹਾ ਬੜਾ ਆ ਰਿਹਾ।
ਉਹ ਗਰਮ ਗਰਮ ਜਿਹਾ ਆ ਨਾ।
ਆ ਤੇਲ ਮਰੇ ਜੇ ਨਾ ਬਣਾ, ਹਰਮਨ ਨਹੀਂ ਵਾਵਾ ਬਣਾ, ਮੋਟੇ ਮੋਟੇ ਲੰਮੇ ਲੰਮੇ।
ਓਕੇ। ਭੂਆ ਨੇ ਕਿਵੇਂ ਦੇ ਬਣਾਏ ਸੀ?
ਹਾਂ, ਲੰਮੇ ਲੰਮੇ। ਹੈਂ?
ਭੂਆ ਨੇ?
ਉਹਨੇ ਵੀ ਲੰਮੇ ਲੰਮੇ ਬਣਾਏ ਸੀ।
ਓਕੇ।
ਹਾਂ, ਐ ਨਾ ਮੋਟੇ ਮੋਟੇ ਬਣਾ, ਵਧੀਆ ਲੰਮੇ ਲੰਮੇ ਬਣਾ।
ਅੱਗੇ ਐ ਸੇਵੀਆਂ ਵੱਟਦੇ ਹੁੰਦੇ ਸੀ ਨਾ, ਲੰਮੀਆਂ ਲੰਮੀਆਂ ਕਰਕੇ।
ਹਾਂ,
ਫਰਾਈ ਕਰ ਲਈਏ ਇੰਨੇ ਕੁ।
ਲਓ ਜੀ, ਇੱਕ ਦੋ ਦਿਨਾਂ ਤੱਕ ਆਪਾਂ ਸੇਵੀਆਂ ਵੀ ਵਟਾਂਗੇ, ਠੀਕ ਆ ਮੰਮੀ?
ਹੋਰ ਤਾਂ ਥੋੜੇ ਜਿਹੇ ਕਰ ਲਓ ਤੇਲ ਵਾਵਾ, ਥੋੜੇ ਜਿਹੇ ਹੋਰ ਵੱਟ ਲਓ ਤੇਲ ਵਾਵਾ।
ਹਾਂ,
ਬੇਬੇ ਚੱਲ ਕੁਰਕੁਰੇ ਤੇ ਬਣ ਰਹੇ, ਆਪਾਂ ਸੇਵੀਆਂ ਵੀ ਵਟਣੀਆਂ ਇੱਕ ਦੋ ਦਿਨਾਂ ਤੱਕ, ਠੀਕ ਆ?
ਚੰਗਾ ਚੰਗਾ, ਜ਼ਰੂਰ ਵਟਾਂਗੇ।
ਇਹ ਕੀ ਬਣਾਈ ਨਾ ਇਹ ਕੀ ਬਣਾਉਣੇ ਆ?
ਇਹ ਡੈਡੀ ਅੱਜ ਬਣ ਰਹੇ ਕੁਰਕੁਰੇ,
ਅਸੀਂ ਬਣਾਉਣੇ ਕੁਰਕੁਰੇ।
ਅੱਛਾ,
ਉਹ ਵੀ ਘਰੇ ਤੇ ਉਹ ਵੀ ਆਟੇ ਦੇ, ਤੇ ਇਹ ਉਹ ਵੀ ਰੈਸਪੀ ਆ ਬੇਬੇ ਦੀ, ਬੇਬੇ ਨੇ ਸਿੱਖੀ ਆ ਭੂਆ ਤੋਂ।
ਹਾਂ, ਹੋਰ
ਕੱਲੇ ਆਟੇ ਦੇ ਨਹੀਂ, ਵਿੱਚ ਚੌਲ ਵੀ ਆ ਤੇ ਵਿੱਚ ਵੇਸਣ ਵੀ ਆ, ਜਿਵੇਂ ਛੋਲੇ ਸੀ ਭਿੱਜੇ।
ਚੌਲਾਂ ਦਾ ਆਟਾ ਪੀਹ ਕੇ ਪਾਇਆ। ਹਾਂ ਹਾਂ, ਫਿਰ ਖਾਵੇਂ, ਟੈਸਟ ਕਰੀ ਆਣ ਕੇ ਤੂੰ।
ਵਾਰੀ ਵਾਰੀ ਕਰਕੇ ਕੁਰਕੁਰੇ ਪਾਵਾਂਗੇ ਤੇ ਵੇਖਦੇ ਕਿੱਦਾਂ ਦੇ ਬਣਦੇ ਆ।
ਹਾਂ, ਸਿੱਟੀ ਬਹੁਤ ਫੁੱਲ ਗਏ, ਸਿੱਟੀ ਤੁਰੀ ਆ ਕਰਾ ਤੂੰ, ਸਿੱਟੀ ਤੁਰੀ ਆ।
ਓ ਵਾਓ!
ਸੋਨੀ ਭੁੱਲ ਗਏ, ਕਿਤੇ ਕਿਤੇ ਹੋ ਕੇ ਬਣ ਗਏ ਤਾਂ ਹੋਰ।
ਲੈ ਬੇਬੇ, ਇਹ ਤੇ ਬੜੇ ਸੋਹਣੇ ਬਣ ਗਏ।
ਇਹ ਬਹੁਤ ਸੋਹਣੇ ਬਣ ਗਏ, ਇਹ ਜਦੋਂ ਠਰ ਗਏ ਉਦੋਂ ਵੀ ਸੋਹਣੇ ਬਣ ਜਾਣੇ ਇਹ।
ਬੇਬੇ ਨੂੰ ਐਵੇਂ ਸਮਝਦੇ ਸੀ ਦੱਸ।
ਹਾਂ, ਮੇਰੀ ਵੀ ਰੈਸਪੀ ਵਾਹ ਵਾਹ, ਮੈਂ ਵੇਖ ਕੇ ਬਣਾਈ ਇਹ, ਨਾਲ ਤੁਹਾਨੂੰ ਦੱਸਿਆ।
ਲਓ ਜੀ, ਹੁਣ ਵਾਰੀ ਵਾਰੀ ਕਰਕੇ ਆ ਵੀ ਪਾ ਦਈਏ।
ਪਾ ਦੋ।
1 ਕੁਰਕਰਾ, 2।
ਉੱਤੋਂ ਨਾ ਸੱਟ, ਥੱਲੋਂ ਪਾ, ਛਿੱਟੇ ਪੈ ਜਾਣੇ ਉੱਤੇ।
ਹੌਲੀ ਐ ਹੌਲੀ ਹੌਲੀ ਬਹਿ ਕੇ, ਨੇੜੇ ਨੇੜੇ ਛੱਡ ਕੇ ਛੱਡ, ਨੇੜੇ ਨੇੜੇ
ਲਓ ਜੀ, ਅੱਜ ਆਇਆ ਹਰਮਨ ਹਲਵਾਈ,
ਪਾਈ ਚੱਲੀ ਆ ਕਰ।
ਆ ਗਿਆ ਹਰਮਨ ਹਲਵਾਈ, ਛਾ ਗਿਆ ਹਰਮਨ।
ਹਾਂ,
ਆ ਗਈ ਬੇਬੇ, ਕੁਰਕੁਰੇ ਬਣਾ ਗਈ ਬੇਬੇ।
ਛੇਤੀ ਛੇਤੀ
ਪਾ ਦਈਏ ਸਾਰੇ।
ਪਾ ਦੇ, ਪਾ ਦੇ।
ਪਾ ਦੇ ਪਾ ਦੇ, ਆ ਨਹੀਂ।
ਆ ਇਹਦੇ ਚ ਕੱਢ ਲਈ।
ਬੇਬੇ ਬਸ ਹੋ ਗਏ ਤਿਆਰ ਆਪਣੇ ਕੁਰਕੁਰੇ?
ਅਜੇ ਨਹੀਂ ਤਿਆਰ ਹੋਏਗੇ, ਅਜੇ ਤੇ ਮਿਰਚ ਮਸਾਲਾ ਪੈਣਾ ਵਿੱਚ।
ਅੱਛਾ, ਹਲੇ ਤੇ ਆਪਾਂ ਇਕੱਲੇ ਉਹੀ ਕੀਤੇ।
ਆਹ ਇਹਦਾ ਕੱਲੇ ਫਰਾਈ ਕਰਦੇ ਆ।
ਉਰੇ ਆਓ, ਤੁਹਾਨੂੰ ਕੁਰਕੁਰੇ ਦਿਖਾਈਏ। ਇਹ ਹੈ ਕੁਰਕਰਾ, ਟੇਢਾ ਹੈ ਪਰ ਮੇਢਾ ਹੈ। ਇਹ ਵੇਖੋ ਕਿੰਨੇ ਕ੍ਰਿਸਪੀ ਬਣੇ। ਵਾਹ, ਵੇਖੋ ਐਡੇ ਕੁ ਘੈਂਟ, ਜਿਵੇਂ ਫਰਾਈਆਂ ਹੀ ਨਹੀਂ ਹੁੰਦੀਆਂ।
ਕਿਉਂ ਵੇਖਿਆ? ਤੁਸੀਂ ਮੈਨੂੰ ਐਵੇਂ ਸਮਝਦੇ ਆ?
ਆਹੋ।
ਐ
ਹਲਵਾਈ ਦਾ ਵੀ ਪਾਰਟਨਰ ਆ ਗਿਆ ਹੁਣ।
ਡੈਡੀ ਜੀ ਵੀ ਪੂਰੀ ਹੈਲਪ ਕਰਾ ਰਹੇ ਆ। ਲਓ ਜੀ ਬੇਬੇ, ਕੁਰਕੁਰੇ ਕੱਢ ਲਈਏ।
ਕੱਢ ਲਓ ਹੁਣ ਤਾਂ ਕੱਢਣ ਵਾਲੇ ਹੋਏ ਪਏ ਆ।
ਕੁਰਕੁਰੇ ਤੇ ਕੁਰਕਰਾ ਚੜਿਆ ਪਿਆ ਆਯੂ। ਮੰਮੀ ਜੀ ਆਉਣ ਤਾਂ ਕਰਾਂ ਦੀ ਆ ਫੜੋ, ਲਿਆਓ।
ਪਾ ਦਿਓ।
ਮੈਂ ਪਾਉਣੀ ਆਹ ਕੱਢ।
ਇਹ ਆਓ ਚੱਕ ਕੁਰਕਰਾ, ਇਹ ਚੱਕ ਕੁਰਕਰਾ।
ਇਹ ਲੰਮਾ
ਇਹਦੇ ਬੇਬੇ ਬਿਨਾ ਮਸਾਲੇ ਤੋਂ ਹੀ ਇੰਨੇ ਸਵਾਦ ਲੱਗੀ ਜਾਂਦੇ, ਜਦੋਂ ਖਾ ਲੇ।
ਬਹੁਤ ਸਵਾਦ ਆਉਂਦੀ, ਮਸਾਲਾ ਪਾ ਲਿਆ ਉਦੋਂ ਵੇਖੀ ਨਜ਼ਾਰੇ ਆ ਜਾਣਗੇ।
ਬੇਬੇ ਅੱਜ ਸਿਰਾ ਕਰਾਦਾ ਤੂੰ, ਮੰਨ ਗਏ ਤੈਨੂੰ ਅੱਜ।
ਹੋਰ ਬਹੁਤ ਸੋਹਣੇ। ਹਾਂ
ਉਹ ਕਹਿੰਦੇ ਮੰਨ ਗਏ ਅੱਜ, ਸੱਚੀ ਮੰਨ ਗਏ ਅਸੀਂ ਬੇਬੇ ਨੂੰ।
ਨਾਲੇ ਮੈਦੇ ਦੇ ਨਹੀਂ ਗਏ, ਆਪਦੇ ਹੱਥੀਂ ਤਿਆਰ ਕੀਤੇ।
ਬੇਬੇ ਨੇ ਹੁਣ ਕਹਿਣਾ ਮੈਨੂੰ ਫੇਰ ਭੂਆ ਕੋਲੇ ਭੇਜੋ, ਮੈਂ ਫੇਰ ਰੈਸਪੀ ਸਿੱਖ ਕੇ ਆਊਂ। ਹੈ ਬੇਬੇ?
ਹਨਾ ਬੇਬੇ?
ਹਾਂ ਹਾਂ ਹਾਂਜੀ।
ਬੇਬੇ ਨੇ ਤਾਂ ਅੱਜ ਹੀ ਕਹਿਣਾ ਮੈਨੂੰ ਜਾਣਾ।
ਮੈਂ ਚੱਲਿਆ ਸੀ ਬੇਬੇ ਚੰਡੀਗੜ੍ਹ ਕੱਲ ਨੂੰ।
ਸੱਚੀ? ਫਿਰ ਮੈਨੂੰ ਛੱਡਿਆ ਪਹਿਲਾਂ।
ਕਿੱਥੇ?
ਉੱਥੇ ਸ਼ਹਿਰ।
ਕਿਹਦੇ ਕੋਲੇ?
ਦੇਬੂ ਕੋਲੇ।
ਐ ਮੈਂ ਤਾਂ ਵੈਸੇ ਕਿਹਾ, ਅੱਗੇ ਬੇਬੇ ਲੜਦੀ ਹੁੰਦੀ ਆ, ਮੈਂ ਕਿਹਾ ਬੇਬੇ ਮੈਂ ਚੰਡੀਗੜ੍ਹ ਚੱਲ, ਬੇਬੇ ਕਹਿੰਦੀ ਸੱਚੀ?
ਚੰਡੀਗੜ੍ਹ ਹੈਗਾ ਕਿ ਨਹੀਂ ਹੁਣ?
ਹੈਂ?
ਕਦੀ ਨਾਂ ਨਹੀਂ ਲਿਆ ਨਾ।
ਹੁਣ
ਵਧੀਆ ਕਿ ਨਹੀਂ ਲਿਆ?
ਦੋਵੇਂ ਜਾਣੇ ਮਾਵਾਂ ਧੀਆਂ ਸੁੱਤੀਆਂ ਪਈਆਂ, ਇੱਧਰ ਰੈਂਬੋ ਵੀ ਸੁੱਤੀ ਪਈ ਆ ਤੇ ਉਧਰ ਜੋਨੀ ਵੇਖ ਲਓ, ਭਾਵੇਂ ਟੇਬਲ ਤੋਂ ਡਿੱਗ ਪਏ।
ਹਾਂ, ਨੀਂਦਰੇ ਚੜਿਆ ਪਿਆ ਜਿਵੇਂ ਰਾਤ ਨੂੰ ਚਰਖਾ ਕਰਦੀਆਂ ਰਹਿੰਦੀਆਂ ਹੁੰਦੀਆਂ।
ਤੇ ਡਾਲਰ ਵੀ ਆਈ ਐ।
ਡਾਲਰ ਵੇਖ ਲਓ। ਨਹੀਂ, ਇਹ ਵਿਚਾਰਾ ਭੱਜਿਆ ਰਹਿੰਦਾ, ਕਦੇ ਇੱਧਰ ਭੱਜ ਕਦੇ ਉੱਧਰ, ਇਹ ਥੱਕ ਜਾਂਦਾ ਹੈ।
ਹਾਂ, ਇਹ ਭੱਜਦਾ ਬਾਹਲਾ ਨਾ।
ਕਿੰਨੇ ਕੁ ਹੋਏ ਕੁਰਕੁਰੇ?
ਕੁਰਕੁਰੇ।
ਥੋੜੇ ਹੋਏ ਅਜੇ ਤਾਂ।
ਅੱਛਾ।
ਹਾਂ, ਬਸ ਹੋ ਹੀ ਜਾਣੇ, ਬਸ ਹੋ ਹੀ ਜਾਣੇ।
ਬੇਬੇ ਕਾਮਯਾਬ ਹੋ ਗਈ ਤੇਰੀ ਰੈਸਪੀ।
ਹੋਰ ਹੋ ਹੀ ਜਾਣੇ।
ਬੇਬੇ, ਪ੍ਰਾਊਡ ਆਫ you.
ਹੁਣ ਸੇਵੀਆਂ ਵੱਟ ਕੇ ਕਿਸੇ ਦਿਨ।
ਮੈਂ ਲਓ ਵੀ ਸੱਜਣੋ, ਰੰਗ ਪਰੰਗੀਆਂ ਸੇਵੀਆਂ ਵੱਟ ਕੇ ਦਿਖਾਵਾਂਗੇ ਆਪਾਂ ਤੁਹਾਨੂੰ।
ਹਾਂ,
ਵੱਟ ਕੇ ਵਿਖਾਵਾਂਗੇ ਤੇ ਸਾਰਾ ਜ਼ੋਰ ਹਰਮਨ ਦਾ ਹੀ ਲਵਾਵਾਂਗੇ, ਫੇਰ ਪਤਾ ਲੱਗੂਗਾ।
ਘੋੜੀ ਇਹ ਤੋਂ ਕਰਾਵਾਂਗੇ।
ਹਾਂ।
ਬੇਬੇ, ਥਾਲ ਜਿਹਾ ਭਰਿਆ ਪਿਆ ਕੁਰਕਰਿਆਂ ਨਾਲ।
ਵੇਖਿਆ ਮੇਰੀ ਰਸਮੀ ਕਿੱਡੀ ਸੋਹਣੀ ਲੱਗਦੀ ਆ, ਨਜ਼ਾਰਾ ਹੀ ਆ ਜਾਂਦਾ।
ਇਹ ਤੇ ਗੱਲ ਹੈ, ਅੱਜ ਬੇਬੇ ਛਾ ਗਈ ਆ ਵਾਕਈ।
ਹਾਂ।
ਮਾਮਾ, ਟਾਈਮ ਨਹੀਂ ਕੁਝ ਲੱਗਦਾ ਬਣਾਉਣ ਤੇ ਹੈ।
ਨਾ ਨਾ, ਇੱਕ ਸੈਕਿੰਡ ਹੀ ਲੱਗਦਾ।
ਬਸ ਸਾਨੂੰ ਹਨੇਰਾ ਹੋ ਗਿਆ ਹੈਨਾ।
ਮੈਂ ਸਬਜ਼ੀ ਤੋਂ ਲੇਟ ਹੋ ਗਈ ਇਹਨਾਂ ਦੇ ਕੁਰਕਰਿਆਂ ਦੇ ਚੱਕਰ 'ਚ।
ਆ ਬਸ ਸੈਕਿੰਡ ਹੀ ਲੱਗਦਾ, ਸਾਨੂੰ ਹਨੇਰਾ ਹੋ ਗਿਆ ਬਸ।
ਸਬਜ਼ੀ ਕਿਹੜੀ ਬਣਾਉਣੀ ਅੱਜ? ਉਹ ਕੁਰਕੁਰੇ ਖਾਵਾਂਗੇ।
ਹੁਣ ਰੱਜ ਜਾਓਗੇ ਕੁਰਕਰਿਆਂ ਨਾਲ?
ਨਹੀਂ ਭੈਣ ਜੀ।
ਮੈਨੂੰ ਤਾਂ ਮੌਜ ਆ, ਮੈਂ ਨਹੀਂ ਬਣਾਉਂਦੀ ਗੀ।
ਰੋਜ਼ ਕੁਰਕੁਰੇ ਬਣਾ ਲਿਆ ਕਰੀਏ।
ਤੂੰ ਆਟਾ ਗੁੰਨ ਕੇ ਰੱਖ ਦੇ, ਰੋਟੀਆਂ ਮੈਂ ਆਪੇ ਪਕਾ ਲੂੰਗੀ।
ਹਾਂ,
ਸਬਜ਼ੀ ਬੇਸ਼ੱਕ ਦੀ ਨਾ ਧਰ, ਡੱਬੇ ਭਰੇ ਪਏ ਅਚਾਰ ਦੇ।
ਵੈਰੀ ਗੁੱਡ, ਚਾਰ ਬਣਾ ਲਾਂਗੇ।
ਹਾਂ, ਤਾਂ ਆਨੀ ਆ, ਰੋਟੀਆਂ ਦਾ ਕੀ ਆ।
ਬੇਬੇ, ਤੇਰੀ ਰੈਸਪੀ ਨੇ ਤਾਂ ਹਨੇਰਾ ਹੀ ਕਰਤਾ।
ਜਦੋਂ ਤੁਸੀਂ ਪੁੱਤ ਲੇਟ ਲੱਗੇ ਆ ਤੇ ਅਸੀਂ ਵੀ ਕੋਈ ਵੱਸ ਦਾ ਰੋਗ ਨਹੀਂਗਾ।
ਤੇ ਹਰਮਨ ਡਿਮਾਂਡਾਂ ਹੀ ਉਸੇ ਟਾਈਮ ਨਾਲ ਕਰਦਾ।
ਹਾਂ, ਇਹ ਜਿਸ ਵਕਤ ਹੀ ਲੱਗ ਜਾਂਦੇ ਆਪਾਂ 5 ਵਜੇ ਦੇ ਲੱਗਦੇ ਉਹਨੂੰ ਬਣ ਜਾਂਦੀ।
ਹੂੰ।
ਲੱਗੇ ਤਾਂ ਆਪਾਂ 5:30 ਵਜੇ ਆ।
ਮੈਨੂੰ ਤਾਂ ਸਬਜ਼ੀ ਨੂੰ ਵੀ ਤੁਸੀਂ ਲੇਟ ਕਰਾਤਾ।
ਤੇਰੀ ਮੂੰਗੀ ਮਸਰੀ ਨੇ ਸਾਡੀ ਸਿਹਤ ਡਾਉਣ ਜੀ ਕੀਤੀ, ਤੇਰੀ ਮੂੰਗੀ ਮਸਰੀ ਨੇ ਸਾਡੀ ਸਿਹਤ ਡਾਉਣ ਜੀ ਕੀਤੀ।
ਬੇਬੇ, ਨਾ ਕਹਿ ਹੋਰ, ਆਪਾਂ ਮੂੰਗੀ ਮਸਰੀ ਕੱਲ ਨੂੰ ਬਣਾਉਣੀ ਨਾ। ਵਧੀਆ ਹੀ ਸਿਹਤ ਡਾਊਨ ਨਾ ਕੀਤੀ, ਵਧੀਆ ਹੀ ਮੂੰਗੀ ਮਸਰੀ।
ਔਲਿਆਂ ਦਾ ਡੱਬਾ ਭਰਿਆ ਪਿਆ, ਮਿਰਚ ਦਾ ਭਰਿਆ ਪਿਆ, ਚੱਕੋ ਧਰੋ ਤੇ ਖਾਓ।
ਹੈਂ।
ਚਟਨੀ ਦੀ ਵੀ ਭਰੀ ਪਈ ਬਾਟੀ।
ਚਟਨੀ ਬੇਬੇ ਬਣਾਈ ਹੈ ਕੱਲ। ਉਹ ਪਹਿਲਾਂ ਕੁਰਕੁਰੇ ਤੇ ਬਣਾ ਲਈਏ, ਮੂੰਗੀ ਮਸਰੀ ਬਾਕੀ ਸਭ ਕੁਝ ਬਾਅਦ ਚੋਂ ਬਣੀ ਜਾਵੇ।
ਆ ਫੜ ਲਓ, ਚੱਲ ਧਰੋ।
ਲਓ ਜੀ, ਕੁਰਕੁਰੇ ਸਾਡੇ ਹੋ ਚੁੱਕੇ ਆ, ਕੜਕ ਰਹੇ ਆ ਪੂਰੇ।
ਤਾਂ ਹੁਣ ਕੀ ਧਰਨਾ?
ਹੁਣ ਇਹਨਾਂ 'ਚ ਮਿਰਚ ਮਸਾਲੇ ਜਿਹੜੇ ਖੂਫੀਆ ਮਸਾਲੇ ਹੁੰਦੇ, ਉਹ ਐਡ ਕਰਾਂਗੇ ਆਪਾਂ।
ਪਾਓ ਪਾਓ, ਪਾਉਂਦੇ ਨਹੀਂ।
ਮਿਰਚ ਤੇ ਮਸਾਲਾ
ਸੋਨੇ ਜਿਹੜੇ ਜਿਹੜੇ ਮੈਂ ਮਸਾਲੇ ਦੱਸੇ ਆ ਨਾ, ਉਹ ਸਾਰੇ ਪਾ ਦੇ, ਉਹਨਾਂ ਨਾਲ ਵੇਖੀ ਲਾਲ ਲਾਲ ਹੋ ਜਾਣਗੇ
ਹੂੰ। ਠੀਕ ਆ।
ਫੇਰ ਬਣ ਗਏ ਬੇਬੇ ਅਸਲੀ ਕੁਰਕੁਰੇ।
ਕੁਰਕੁਰੇ। ਤੇ ਫਿਰ ਲਿਫਾਫੇ ਲਿਆਓ ਤੇ ਲਿਫਾਫਿਆਂ 'ਚ ਪਾਵਾਂਗੇ ਪੈਕ ਕਰਕੇ।
ਪੈਕ ਕਰਕੇ ਉਵੇਂ ਖਾਓ।
ਹਾਂ
ਆਪਾਂ ਪਹਿਲਾਂ ਪਾ ਦੇਣਾ ਆਮਚੂਰ ਪਾਊਡਰ, ਇਹਦੇ ਨਾਲ
ਲਓ ਜੀ, ਜਿਵੇਂ ਜਿਵੇਂ ਬੇਬੇ ਨੇ ਦੱਸਿਆ ਉਵੇਂ ਉਵੇਂ ਪਾਇਆ ਜੇ, ਹੋਰ ਰੈਸਪੀ ਗਲਤ ਕਰ ਦੋ।
ਉਵੇਂ ਉਵੇਂ ਪਾਉਂਗੀ ਮੈਂ।
ਕਿਉਂ ਬੇਬੇ?
ਹਾਂ, ਫਿਰ ਮੇਰਾ ਨਾ ਐਵੇਂ ਨਾ ਬਦਨਾਮ ਕਰੋ, ਗਲਤ ਆਪ ਹੋ ਜਾਓ ਤਾਂ।
ਆ ਨਮਕ, ਨਮਕ।
ਕਿਹੜੇ ਕਿਹੜੇ? ਪਹਿਲਾਂ ਦੇਗੀ ਮਿਰਚ।
ਨਹੀਂ ਨਹੀਂ, ਪਹਿਲਾਂ ਆਮਚੂਰ ਪਾਊਡਰ, ਫਿਰ ਵਾਈਟ ਨਮਕ, ਫਿਰ ਆਵੇ ਦੇਗੀ ਮਿਰਚ।
ਲਓ ਜੀ, ਆ ਗਈ ਦੇਗੀ ਮਿਰਚ।
ਇਹਦੇ ਨਾਲ ਰੰਗ ਜਿਹਾ ਫੜਨਾ ਜੀ।
ਹਾਂ, ਇੱਥੇ ਨਾ ਰੰਗ ਫੜਨਾ।
ਇਹਦੇ ਨਾਲ ਫੜਨਾ। ਵੇਲਾ ਇੰਨੀਆਂ ਮਿਰਚਾਂ ਹੁੰਦੀਆਂ, ਬੱਚਿਆਂ ਨੂੰ ਕੁਰਕਰਿਆਂ 'ਚ ਨਹੀਂ ਮਿਰਚਾਂ ਲੱਗਦੀਆਂ ਹਨਾ।
ਹਾਂ, ਇਹ ਗੱਲ ਸੱਚੀ ਗੱਲ ਆ।
ਜਿੰਨੀਆਂ ਮਰਜ਼ੀ ਉਵੇਂ ਮਾੜਾ ਜਿਹਾ ਸਬਜ਼ੀ 'ਚ ਕੁਰਕੁਰੇ ਵੀ ਹੋਣ ਮਿਰਚਾਂ ਤੇ ਖਾਂਦੇ ਨਹੀਂਗੇ, ਤੇ ਕੁਰਕਰਿਆਂ 'ਚ ਕਿੰਨੀਆਂ ਮਿਰਚਾਂ ਹੁੰਦੀਆਂ।
ਹਾਂ, ਨਿਆਣੇ ਖਾਂਦੇ ਵੀ ਬਹੁਤ ਹੈ ਕੁਰਕੁਰੇ।
ਪਾ ਦਈਏ ਹੁਣ।
ਹੁਣ ਬੇਬੇ
ਜਿਹੜਾ ਮਸਾਲਾ ਰਲਾਇਆ ਨਾ ਤੂੰ, ਮਿਕਸ ਕੀਤਾ, ਉਹ ਸਾਰਾ ਇਸ ਤੇ ਧੂੜ ਦੇ।
ਹੂੰ ਹੂੰ। ਲਓ ਜੀ।
ਲਓ ਜੀ, ਚੰਗੀ ਤਰ੍ਹਾਂ ਲਾ ਦਿਓ ਨਾ ਇੱਕ ਵਾਰੀ ਪਾ ਕੇ। ਆਏ ਹਾਏ ਆਏ ਹਾਏ, ਹੁਣ ਬਣੇ ਅਸਲੀ ਵਾਕਿਆ ਕੁਰਕੁਰੇ।
ਹਾਂ, ਰੰਗ ਫੜ ਗਏ ਕਿ ਨਾ ਓਏ?
ਬੇਬੇ ਸਿਰਾ ਕਰਾ ਗਈ ਅੱਜ ਤੂੰ, ਦਿਲ ਜਿੱਤ ਲਿਆ ਅੱਜ ਤੂੰ।
ਹੋਰ।
ਮੈਨੂੰ ਲੱਗਦਾ ਬੇਬੇ ਨੂੰ ਫੇਰ ਭੂਆ ਕੋਲੇ ਭੇਜਣਾ ਪੈਣਾ, ਤਾਂ ਜੋ ਬੇਬੇ ਹੋਰ ਰੈਸਪੀ ਸਿੱਖ ਕੇ ਆਏਗੀ।
ਹਾਂ, ਸਿੱਖੂੰਗੀ।
ਕਿਹੜੀ ਰੈਸਪੀ ਹੁਣ?
ਉਹ ਬਰਗਰ ਬਣਾਉਣੇ ਸਿੱਖ ਕੇ ਆਉਂਗੀ ਮੈਂ ਹੁਣ।
ਵੱਖਰੇ ਤਰੀਕੇ ਨਾਲ ਆ, ਵਾਹ ਜੀ।
ਹਾਂ,
ਲਓ ਜੀ।
ਸੱਜਣੋ, ਜਿਹੜੇ ਬਾਹਰਲੇ ਕੁਰਕੁਰੇ ਉਹ ਤਾਂ ਤੁਸੀਂ ਬੜੇ ਖਾਧੇ ਆ, ਪਰ ਜੇ ਤੁਸੀਂ ਆਹ ਘਰ ਵਾਲੇ ਬਣਾ ਕੇ ਖਾ ਲਏ ਨਾ, ਓਏ ਨਜ਼ਾਰਾ ਨਾਲੇ ਨਾ ਨਾਲੇ ਆਪਾਂ ਆਪਦੇ ਤਰੀਕੇ ਨਾਲ ਬਣਾਏ, ਕੋਈ ਉਹੋ ਜਿਹੀ ਚੀਜ਼ ਵੀ ਨਹੀਂ ਪਾਈ।
ਫਿਰ ਇਹਦਾ ਨਜ਼ਾਰਾ ਹੀ ਆ। ਹਾਂ,
ਨਾ ਉਹ ਘਰੇ ਜਿਹੜੀਆਂ ਆਮ ਚੀਜ਼ਾਂ ਆਪਾਂ ਰੋਜ਼ ਰਸੋਈ 'ਚ ਹਾਂ
ਜਿਹੜੇ ਬਾਹਰਲੇ ਕੁਰਕੁਰੇ ਹੁੰਦੇ ਨਾ, ਉਹਨੂੰ ਜੇ ਤੁਸੀਂ ਅੱਗ ਲਾ ਦੋਗੇ, ਉਹਨੂੰ ਅੱਗ ਲੱਗ ਜਾਂਦੀ ਆ, ਉਹ
ਆ ਲੱਗ
ਹਾਂ
ਕਹਿੰਦੇ ਨਾ ਪਲਾਸਟਿਕ ਹੁੰਦੀ ਆ।
ਜਾਂਦੀ ਆ ਉਹ। ਹਾਂ, ਲੱਗ ਜਾਂਦੇ ਆ।
ਹਾਂ
ਸੋ ਇਸ ਤੋਂ ਚੰਗਾ ਘਰੇ ਕੋਈ ਵੀ ਚੀਜ਼ ਬਣਾਉਣੀ, ਅੱਜ ਕੱਲ੍ਹ ਆਪਾਂ ਹਰ ਕੋਈ ਚੀਜ਼ ਘਰੇ ਬਣਾ ਹੀ ਸਕਦੇ ਹਾਂ।
ਹਾਂ ਹਾਂ, ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਆ।
ਹਾਂ, ਨਾਲੇ ਸਰੋਂ ਦੇ ਤੇਲ ਦੇ ਵਿੱਚ ਵਧੀਆ। ਹਾਂ।
ਅਚਾਰ ਵਾਂਗੂ।
ਹਾਂ
ਸੋ ਬੇਬੇ ਦੇ ਪਹਿਲਾਂ ਬਹੁਤ ਪ੍ਰਾਊਡ ਫੀਲ ਹੋ ਰਿਹਾ ਅੱਜ ਸਾਨੂੰ ਬੇਬੇ ਤੇ, ਬੇਬੇ ਨੇ ਬਹੁਤ ਸੋਹਣੀ ਰੈਸਪੀ ਦੱਸੀ। ਬੇਬੇ ਛੇਤੀ ਤੈਨੂੰ ਭੂਆ ਕੋਲੇ ਫੇਰ ਭੇਜਾਂਗੇ।
ਹਾਂ, ਮੈਨੂੰ ਘੱਲੀ ਮੈਂ ਹੋਰ ਕੀ ਬਣਾਉਣਾ ਹੁੰਦਾ, ਉਹ ਵੀ ਮੈਨੂੰ ਦੱਸ ਜੇ, ਉਹ ਵੀ ਮੈਂ ਸਿੱਖ ਕੇ ਆਉਂਗੀ।
ਸੋ ਮੰਮੀ, ਕਿੱਦਾਂ ਲੱਗਿਆ ਤੁਹਾਨੂੰ ਬਣਾ ਕੇ ਅੱਜ?
ਬਹੁਤ ਵਧੀਆ।
ਪਹਿਲੀ ਵਾਰੀ ਬੇਬੇ ਤੇ ਰੈਸਪੀ ਦੱਸੀ ਉਹ ਤੁਸੀਂ ਹਨਾ।
ਬੇਬੇ ਦੇ ਕਹਿਣ ਤੇ ਮੈਂ ਐਵੇਂ ਐਵੇਂ ਕਰੀ ਗਈ ਤੇ ਵਧੀਆ ਬਣ ਗਏ।
ਤੇ ਪਰ ਬੇਬੇ ਖਾਓ, ਇਹ ਇੱਕ ਇੱਕ ਚੱਕੋ ਸਾਰੇ ਜਾਣੇ।
ਖਾਓ ਇੱਕ ਇੱਕ।
ਆਪਾਂ ਦੋ ਲੈ ਲਏ।
ਹੀਰੇ ਤੂੰ ਵੀ ਚੱਕ। ਇਹ
ਸੱਚੀ ਬੜੇ
ਸੱਚੀ ਸਵਾਦ ਬਣ ਗਏ, ਹੋ
ਹਾਂ।
ਹੈ ਕ੍ਰਿਸਪੀ ਜੇ ਬਣੇ ਆ ਨਾ, ਆ
ਗਏ, ਬੜੇ ਸਵਾਦ ਬਣੇ ਆ।
ਹੂੰ
ਵੇਖੋ ਪੂਰੀ ਆਵਾਜ਼ ਆਉਂਦੀ ਉਦਾਂ ਦੀ।
ਹੂੰ।
ਅੱਜ ਨਾ
ਜਮਾਂ ਕਰੜੇ ਜਿਹੇ ਬਣ ਗਏ ਬਹੁਤ।
ਤੁਸੀਂ ਵੀ ਘਰੇ ਜ਼ਰੂਰ ਬਣਾਇਓ ਤੇ ਬਣਾ ਕੇ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਕੁਰਕੁਰੇ ਕਿੱਦਾਂ ਦੇ ਲੱਗੇ। ਸੋ ਬਹੁਤ ਸਾਰਾ ਪਿਆਰ ਸਤਿਕਾਰ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ ਜੀ। Thank you
Sat Sri
Thank you, thank you, thank you.
ਬੇਬੇ, thank you. Okay ਜੀ, ਬਾਏ।
ਬਾਏ।
ਧੰਨਵਾਦ ਤੁਹਾਡਾ।